ਕਿ ਉਹ ਕੋਈ ਟੌਪ ਨੌਚ ਕੰਟੈਂਟ ਨਹੀਂ ਹੈ, ਪਰ ਇੱਕ ਸਿੰਪਲ ਭਾਸ਼ਾ 'ਚ ਆਪਣੇ ਬੰਦਿਆਂ ਨੂੰ ਅਵੇਅਰ ਕਰਨਾ ਉਹ।
ਉਹ ਕੁੜੀ ਲੋਕਾਂ ਨੂੰ, ਬੱਚੀ ਵੀ ਉਹ ਬਾਕੀਆਂ ਨੂੰ ਸਿਖਾ ਰਹੀ ਕਿ ਗੋਟ ਫਾਰਮਿੰਗ ਕਿਵੇਂ ਕਰੀਦੀ ਹੈ, ਤੇ ਉਹ ਆਪ ਬਹੁਤ ਸੋਹਣੇ ਲੈਵਲ ਤੇ ਕਰੀ ਜਾਂਦੀ ਹੈ।
ਹੂੰ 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 ਤੇ ਮੇਰੀ ਇਹ ਇਕੱਲੀ ਅੰਜੀਰ ਵੀ ਵਿਕਦੀ ਹੈ, ਮੈਂ ਵੱਟਾਂ ਤੋਂ ਪੱਟ ਪੱਟ ਹੀ ਵੇਚੀ ਜਾਂਦਾ। ਜਿਹੜਾ ਬੰਦਾ ਕਿਸਾਨੀ ਨੂੰ ਵੀ ਇੱਕ ਹਿਸਾਬ ਨਾਲ ਦੇਖ ਰਿਹਾ ਨਾ, ਦਿਮਾਗ ਨਾਲ ਦੇਖ ਰਿਹਾ, ਉਹ ਬਹੁਤ ਅੱਗੇ ਲੈ ਕੇ ਜਾ ਰਿਹਾ। ਮੈਂ ਨਾ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਅਸੀਂ ਇੱਕ ਪਲੇਟਫਾਰਮ ਬਣਾਇਆ ਸੀ ਆਈ ਟਿਲਰ। ਉਹਦੇ ਲਈ ਅਸੀਂ ਕਿਸਾਨਾਂ ਨੂੰ ਮਿਲ ਰਹੇ ਸੀ ਜਿਹੜੇ ਜ਼ਿਆਦਾ ਮਤਲਬ ਡਿਵੈਲਪਡ ਆਪਾਂ ਕਹਦੇ ਜਾਂ ਜ਼ਿਆਦਾ ਮੈਚੁਰ ਕਿਸਾਨ ਸੀ, ਹੈ ਨਾ। ਅਤੇ ਉੱਥੇ ਮਤਲਬ ਅਸੀਂ ਉਹੋ ਜਿਹੇ ਬੰਦਿਆਂ ਨੂੰ ਮਿਲੇ। ਹੁਣ ਇੱਕ ਅਸੀਂ ਇੱਥੇ ਰੋਪੜ ਏਰੀਏ ਦੇ ਕਿਸਾਨ ਨੂੰ ਮਿਲੇ ਸੀ ਜਿਹੜਾ ਔਰਗੈਨਿਕ ਸ਼ੱਕਰ ਬਣਾਉਂਦਾ ਅਤੇ ਆਪਦੀ ਸਾਰੀ ਸ਼ੱਕਰ ਬਾਹਰ ਐਕਸਪੋਰਟ ਕਰਦਾ, ਰਾਈਟ? ਉਹ ਵੀ ਤਾਂ ਕਿਸਾਨ ਹੈ। ਇੱਕ ਕਿਸਾਨ ਨੂੰ ਅਸੀਂ ਮਿਲੇ ਬਠਿੰਡੇ ਵਾਲੀ ਸਾਈਡ, ਉਹਦਾ ਸਾਹੀਵਾਲ ਜਿਹੜੀ ਆਪਣੀ ਨਸਲ ਹੁੰਦੀ ਆ ਗਾਂ ਦੀ, ਉਹਦਾ ਉਹਨੇ ਫਾਰਮ ਬਣਾਇਆ, ਦੇਸੀ ਗਾਂ ਹੁੰਦੀ ਆ ਉਹ, ਉਹਦਾ ਉਹ ਘਿਓ ਵੇਚਦਾ ਸੀਗਾ ਅਠਾਰਾਂ ਸੌ, ਜੇ ਮੈਂ ਨਹੀਂ ਗਲਤ ਅਠਾਰਾਂ ਸੌ, ਦੋ ਹਜ਼ਾਰ ਰੁਪਏ, ਪਤਾ ਨਹੀਂ ਤਿੰਨ ਹਜ਼ਾਰ ਰੁਪਏ ਕਿੱਲੋ, ਹੈ ਨਾ।
ਵਿਕ ਰਿਹਾ ਯਾਰ, ਇਸ ਰੇਟ ਤੇ ਵਿਕਦਾ ਦੇਸੀ ਘਿਓ, ਚੰਗਾ ਘਿਓ ਇਸ ਰੇਟ ਤੇ ਜਾਂਦਾ।
ਉਹ ਇੰਨਾ ਇੰਨੇ ਇੰਨੇ ਦਾ ਉਹ ਘਿਓ ਵੇਚ ਰਿਹਾ ਉੱਥੇ। ਅਤੇ ਉਹਨਾਂ ਨੇ ਆਪਦਾ ਬ੍ਰੈਂਡ ਬਣਾਇਆ, ਇੱਕ ਲਾਇਸੈਂਸ ਐਫ ਐਸ ਸੀ ਉਹਦਾ, ਹਾਂ, ਉਹ ਉਹ ਲਾਇਸੈਂਸ ਲੈਣਾ ਪੈਂਦਾ ਅਤੇ ਉਹ ਬੰਦੇ ਬਹੁਤ ਵਧੀਆ ਕਰੀ ਜਾਂਦੇ ਆ।
ਫਸਾਈ F S S A I,
ਪੈਰਲਲੀ ਇੱਕ ਆਪਣੇ ਬਾਈ ਨੇ, ਹੁਣ ਅਸੀਂ ਦੇਖਦੇ ਹਾਂ ਕੇਨ ਫਾਰਮ ਵਾਲੇ ਬਾਈ ਨੇ, ਇੱਕ ਮੁੰਡਾ ਉਹ ਆਸਟ੍ਰੇਲੀਆ ਤੋਂ ਆ ਕੇ ਮਿਲਟਸ ਦਾ ਕੰਮ ਕਰ ਰਿਹਾ ਬਾਈ, ਹੈ ਨਾ।
ਬਹੁਤ ਐਗਜ਼ਾਮਪਲਸ ਹੈ, ਮੈਂ ਆਪਾਂ ਰੀਲਾਂ 'ਚ।
ਤਾਂ ਬਹੁਤ ਬੰਦੇ ਨੇ ਜਿਹੜੇ ਹਾਂ ਜਿਹੜੇ ਜਦੋਂ ਆਪਾਂ ਇਹਨਾਂ ਨੂੰ ਦੇਖਦੇ ਹਾਂ ਨਾ, ਤਾਂ ਇਹ ਲੱਗਦਾ ਕਿ ਨਹੀਂ ਯਾਰ, ਜਿਹੜਾ ਬੰਦਾ ਕਿਸਾਨੀ ਨੂੰ ਵੀ ਇੱਕ ਹਿਸਾਬ ਨਾਲ ਦੇਖ ਰਿਹਾ ਨਾ, ਦਿਮਾਗ ਨਾਲ ਦੇਖ ਰਿਹਾ, ਉਹ ਬਹੁਤ ਅੱਗੇ ਲੈ ਕੇ ਜਾ ਰਿਹਾ। ਹੁਣ ਮੈਂ ਇੱਕ ਬਾਈ ਜੀ ਦੀ ਗੱਲ ਦੱਸੂੰਗਾ। ਅਸੀਂ ਇੱਕ ਬਾਈ ਦਾ ਫਾਰਮ ਵਿਜ਼ਿਟ ਕੀਤਾ, ਉਹਦੇ ਕੋਲ ਢਾਈ ਕਿੱਲੇ ਪੈਲੀ ਹੈ। ਉਹਨਾਂ ਨੇ ਆਪਦੇ ਬੱਚੇ ਬਾਹਰ ਸੈੱਟ ਕਰਤੇ, ਸਾਰਾ ਕੁਛ ਵਧੀਆ ਕਰ ਲਿਆ। ਹੁਣ ਉਹ ਢਾਈ ਕਿੱਲਿਆਂ ਦੇ ਵਿੱਚ ਹੀ ਕੁਝ ਕੁ ਦੇ ਵਿੱਚ ਗੰਨਾ ਲਾਈ ਬੈਠੇ ਸੀ, ਕੁਝ ਕੁ ਦੇ ਵਿੱਚ ਕੁਛ। ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਬਾਈ ਨੇ ਦਿਖਾਇਆ, ਕਹਿੰਦਾ ਯਾਰ ਵੱਟਾਂ 'ਤੇ ਮੈਂ ਅੰਜੀਰ ਲਾਈ ਹੋਈ ਹੈ ਅਤੇ ਮੇਰੀ ਇਹ ਇਕੱਲੀ ਅੰਜੀਰ ਵੀ ਵਿਕਦੀ ਹੈ, ਮੈਂ ਵੱਟਾਂ ਤੋਂ ਪੱਟ ਪੱਟ ਹੀ ਵੇਚੀ ਜਾਂਦਾ, ਰਾਈਟ? ਤਾਂ ਜਿਹੜਾ ਬੰਦਾ ਜਿਹੜਾ ਬੰਦਾ ਦਿਮਾਗ ਨਾਲ ਕਰਦਾ ਨਾ, ਉਹ ਬਹੁਤ ਕੁਛ ਕਰੀ ਜਾਂਦਾ। ਜਿਹੜਾ ਬੰਦਾ ਦਿਮਾਗ ਨਾਲ ਨਹੀਂ ਕਰਦਾ, ਉਹ ਥੋੜ੍ਹਾ ਜਿਹਾ ਇਹ ਹੈ ਵੀ ਆਪਾਂ ਆਪਦੇ 'ਤੇ ਐਫਰਟ ਘੱਟ ਮਾਰਿਆ, ਆਪਾਂ ਦੂਜੇ ਬੰਦਿਆਂ 'ਤੇ ਜਿਹੜਾ ਉਹ ਜਿਹੜਾ ਜ਼ੋਰ ਹੈ ਉਹ ਜ਼ਿਆਦਾ ਮਾਰਤਾ, ਹੈ ਨਾ।
ਯਾਰ ਕਿਸਾਨੀ ਖੇਤੀ ਨਾ, ਮੈਨੂੰ ਇਹ ਲੱਗਦਾ ਕਿ ਜਿਵੇਂ ਆਪਾਂ ਗੱਲ ਕਰ ਰਹੇ ਸੀ ਡਿਜੀਟਲ ਮਾਰਕੀਟਿੰਗ ਸਮੁੰਦਰ ਹੈ, ਜਿੰਨਾ ਮਰਜ਼ੀ ਕੱਢ ਲਓ।
ਜਾਂ ਆਪਾਂ ਹੂੰ
ਮੈਨੂੰ ਲੱਗਦਾ ਕਿਸਾਨੀ ਤੇ ਖੇਤੀ ਵੀ ਸਮੁੰਦਰ ਹੈ, ਠੀਕ ਹੈ। ਤੁਹਾਡੀ ਆਪਦੀ ਕੈਪੇਬਿਲਿਟੀ, ਤੁਸੀਂ ਕਿੰਨਾ ਕੱਢ ਸਕਦੇ ਹੋ, ਠੀਕ ਹੈ।
ਹੂੰ
ਆਪਾਂ ਦੇਖਦੇ ਹਾਂ ਯਾਰ, ਮੈਂ ਹੁਣ ਇੰਸਟਾਗ੍ਰਾਮ ਤੇ ਦੇਖਿਆ ਸੀ ਦੋ ਚਾਰ ਰੀਲਾਂ, ਦੋ ਛੋਟੀਆਂ ਛੋਟੀਆਂ ਕੁੜੀਆਂ ਨੇ, ਮੈਂ ਐਕਚੁਅਲੀ ਪ੍ਰੋਫਾਈਲ ਨਹੀਂ ਮੈਨੂੰ ਯਾਦ ਕੀ ਸੀਗੀ, ਉਹ ਗੋਟ ਫਾਰਮਿੰਗ ਕਰ ਰਹੀਆਂ ਨੇ ਐਂਡ ਉਹ ਸਿਖਾ ਰਹੀਆਂ, ਤੇ ਉਹ ਮੈਨੂੰ ਲੱਗਦਾ ਆਪ ਉਹ ਉਹਨਾਂ ਦੀ ਵੱਡੀ ਕੁੜੀ ਜਿਹੜੀ ਉਹ ਦਸਵੀਂ ਕਿ ਬਾਰ੍ਹਵੀਂ ਚ ਹੈ, ਉਹ ਕੁੜੀ ਲੋਕਾਂ ਨੂੰ, ਬੱਚ- ਬੱਚੀ ਵੀ ਉਹ ਬਾਕੀਆਂ ਨੂੰ ਸਿਖਾ ਰਹੀ ਕਿ ਗੋਟ ਫਾਰਮਿੰਗ ਕਿਵੇਂ ਕਰੀਦੀ ਹੈ, ਤੇ ਉਹ ਆਪ ਬਹੁਤ ਸੋਹਣੇ ਲੈਵਲ ਤੇ ਕਰੀ ਜਾਂਦੀ ਹੈ।
ਹੂੰ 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 ਉਹ ਹੂੰ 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 ਐਂਡ ਉਹਦੇ ਚ ਸਬਸਿਡੀ ਵੀ ਬਹੁਤ ਚੰਗੀ ਹੈ, ਬਹੁਤ ਜ਼ਿਆਦਾ ਚੰਗੀ ਸਬਸਿਡੀ ਹੈ।
ਠੀਕ ਹੈ, Then poultry farming ਬਹੁਤ ਸੋਹਣਾ ਬਿਜ਼ਨਸ ਹੈ।
ਹੂੰ
ਠੀਕ ਹੈ, ਫਿਰ ਆਪਣੇ ਹਲੇ ਇੱਧਰ ਉਹਦੀ ਆਪਣੀ ਕੀ ਕਹਿੰਦੇ ਯਾਰ ਉਹਨੂੰ, ਝੀਂਗਾ,
ਹੂੰ ਝੀਂਗਾ ਝੀਂਗਾ, ਹਾਂ, ਝੀਂਗੇ ਫਾਰਮ ਆਪਣੇ ਬੰਦਿਆਂ ਨੇ ਫੇਲ ਕਰਤੇ ਬਹੁਤਿਆਂ ਨੇ।
ਝੀਂਗਾ, ਠੀਕ ਹੈ, ਝੀਂਗੇ ਦੀ ਫਾਰਮਿੰਗ ਆਪਣੇ ਬਹੁਤ ਹੋ ਰਹੀ ਹੈ।
ਹੁਣ ਆਪਣੇ ਬੰਦੇ ਦਾ ਇਹ ਵੀ ਰੌਲਾ ਨਾ, ਮੈਂ ਤੁਹਾਨੂੰ ਦੱਸਦਾ ਨਾ ਕਿ ਆਪਣੇ ਅਹ ਮੇਰੇ ਸਹੁਰਿਆਂ ਵਾਲੇ ਪਾਸੋਂ ਸੀ, ਉਧਰ ਕਿਸੇ ਨੇ ਗੋਭੀ ਲਾ ਲਈ, ਉਹ ਸੀਜ਼ਨ ਵਧੀਆ ਲੱਗ ਗਿਆ, ਅਗਲੇ ਸਾਲ ਸਾਰੇ ਪਿੰਡ ਨੇ ਲਾ ਲਈ।
ਠੀਕ ਹੈ ਜੀ। ਠੀਕ ਹੈ, ਅੱਛਾ,
ਆਪਣੇ ਇਹ ਵੀ ਰਿਵਾਜ ਹੈ ਨਾ ਵੀ ਜਿਹੜੀ ਚੀਜ਼ ਵਾਰ ਇੱਕ ਵਾਰ ਪੈ ਗਏ ਤਾਂ ਪੈ ਗਏ, ਮੁੜ ਕੇ ਫਿਰ ਸਾਰੇ ਉਧਰ ਨੂੰ ਹੀ।
ਲਾਈ ਲੱਗ ਜ਼ਿਆਦਾ ਨੇ ਆਪਣੇ।
ਐ ਨਹੀਂ ਵੀ ਯਾਰ ਇਹ ਇਹਦਾ ਚੱਲ ਗਿਆ, ਮੈਨੂੰ ਇਹ ਦੇਖਣਾ ਪਊ ਵੀ ਮਾਰਕੀਟ ਕਿੱਡੀ ਕੁ ਵੱਡੀ ਆ, ਮੈਂ ਕੁਝ ਹੋਰ ਫੜ ਲਾਂ ਹਨਾ, ਜਾਂ ਮੈਂ ਕੁਝ ਹੋਰ ਕਰ।
ਹੁਣ ਜਿਵੇਂ ਪਿੱਛੇ ਉਹ ਚੱਲਿਆ ਸੀ ਕੇਂਚੂਆ ਖਾਦ, ਉਹ ਹਰ ਕਿਸੇ ਨੇ ਬੈੱਡ ਬਣਾ ਬਣਾ ਧਰ ਲਏ ਉਹਦੇ ਤੇ, ਉਹ ਵਿਚਾਰਾ ਹੁਣ ਕੇਂਚੂਏ ਵਿੱਚ ਹੀ ਰੁਲੀ ਜਾਂਦੇ ਆ, ਉਹ ਵੀ ਐਂ ਖਰਾਬ ਹੋਇਆ ਸਾਰਾ।
ਹੂੰ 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 ਹੂੰ
ਕਿ ਮੈਂ ਹੋਰ ਮੁੰਡੇ ਦਾ ਐਗਜ਼ਾਮਪਲ ਦੂੰਗਾ ਯਾਰ, ਗਰੇਵਾਲ ਫਾਰਮ ਕਰਕੇ ਆਇਆ ਮੁੰਡਾ ਲੁਧਿਆਣੇ, ਲੁਧਿਆਣੇ ਕੰਨੀ, ਉਹ ਬਹੁਤ ਸੋਹਣਾ ਕੰਮ ਕਰ ਰਿਹਾ ਜੀ, ਮਤਲਬ ਸੋਸ਼ਲ ਮੀਡੀਆ ਦੇਖਣ 'ਚ ਤਾਂ ਬਹੁਤ ਸੋਹਣਾ ਕਰ ਰਿਹਾ।
ਹੂੰ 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 ਹਾਂ, ਮਤਲਬ ਉਹਨੇ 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 ਸੋਸ਼ਲ ਮੀਡੀਆ ਸਹੀ ਵਰਤਿਆ।
ਉਹਨੇ ਐਕਚੁਅਲੀ ਸੋਸ਼ਲ ਮੀਡੀਆ ਬਹੁਤ ਸੋਹਣਾ ਵਰਤਿਆ,
ਤੇ ਮੈਂ ਇੱਥੇ ਇੱਕ ਕੈਮਰਾ ਐਡ ਕਰ ਦੂੰਗਾ ਨਾ ਬਾਈ, ਵਿਦ ਡਿਊ ਰਿਸਪੈਕਟ ਬਾਈ ਦੀ ਹਨਾ, ਬਾਈ ਜਿਹੜਾ ਕੰਟੈਂਟ ਪਾ ਰਿਹਾ ਉਹ ਕੋਈ ਇਹ ਨਹੀਂ ਹੈ ਕਿ ਜ਼ਿਆਦਾ ਤਕੜਾ ਕੰਟੈਂਟ ਹੈ, ਠੀਕ ਹੈ।
ਬਹੁਤ ਸੋਹਣੀ, ਬਹੁਤ ਆਰਾਮ ਦੇ ਨਾਲ ਗੱਲ ਕਰ ਰਿਹਾ, ਬਹੁਤ ਸਿੰਪਲ ਕੰਟੈਂਟ ਹੈ ਬੰਦੇ ਦਾ।
ਹਾਂ ਹਾਂ ਹਾਂ, ਤੇ ਨਹੀਂ ਮਤਲਬ ਮੈਂ ਇੰਟੈਲੀਜੈਂਸ ਜਾਂ ਇੰਟੈਲੈਕਚੁਅਲੀ ਬਿਜ਼ਨਸ ਇੰਟੈਲੈਕਟ ਦੇ ਪਰਸਪੈਕਟਿਵ ਤੋਂ ਦੱਸ ਰਿਹਾ ਕਿ ਉਹ ਕੋਈ ਟੌਪ ਨੌਚ ਕੰਟੈਂਟ ਨਹੀਂ ਹੈ, ਪਰ ਇੱਕ ਸਿੰਪਲ ਭਾਸ਼ਾ 'ਚ ਆਪਣੇ ਬੰਦਿਆਂ ਨੂੰ ਅਵੇਅਰ ਕਰਨਾ ਇਹ ਵੀ ਸ਼ਾਇਦ ਇੱਕ ਕਲਾ ਹੀ ਹੈ।